ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ, ਇਹਨੂੰ ਪ੍ਰੋਬਲਮ ਕੀ ਆ ਤੁਹਾਡੇ ਤੋਂ ਮੇਨ ਕਾਹਦੇ ਤੋਂ?
ਪ੍ਰੋਪਰਟੀ।
ਸੋਨੂ, ਨਿਕਲ ਬਾਹਰ।
ਇੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ, ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ ਪੀ ਕੇ, ਇਹੀ ਇਹੀ ਕੰਮ ਕਰਦੇ।
ਮਤਲਬ ਰੋਜ਼ ਕੌਣ ਮਾਰਦੀ ਰੋਜ਼?
ਮੇਰੀ ਪਲਸਤਰ ਲੱਥ ਰਿਹਾ।
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਡਏ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬਜ਼ੁਰਗ ਕਹਿੰਦੇ ਆ?
ਆਹੋ।
ਜਿਹੜੀ ਦੌੜੀ ਜਾਂਦੀ ਆ, ਜਿਹੜੀ ਦੌੜੀ ਜਾਂਦੀ, ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਲੈਣੇ
ਹੋਰ ਕੀ ਆ? ਹੋਰ ਕੀ ਆ? ਤੇ ਸੂਟ ਸਵਾਉਣੀ ਨਹੀਂ।
ਨਹੀਂ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ।
ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟ ਮਾਰਿਆ ਨਾਲ ਉਹ ਕੀਤੀ ਗਈ ਆ, ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਏਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ। ਮਾਤਾ ਜੀ, ਕੀ ਹਾਲ ਆ?
ਸੋਨੂ, ਨਿਕਲ ਬਾਹਰ।
ਕਿੱਦਾਂ ਸਿੱਧਾ ਤੇ ਕੀ ਗੱਲ ਵਾ, ਕਿਉਂ ਤੁਹਾਨੂੰ ਤੰਗ ਕਰਦੀ?
ਵੇ ਸੋਨੂ, ਤੂੰ ਮੈਨੂੰ ਕਾਹਲੀ ਲੈ ਕੇ ਆਇਆ? ਨਿਕਲ ਬਾਹਰ ਸੋਨੂ, ਸੋਨੂ, ਲਵ ਮੈਰਿਜ ਕਰਕੇ ਆ, ਨਿਕਲ ਨਿਕਲਦਾ ਲਵ ਮੈਰਿਜ ਕਰਕੇ ਆ, ਤੂੰ ਨਿਕਲਦਾ।
ਦੱਸੋ ਤੁਸੀਂ, ਖੋਲ ਕੇ ਦੱਸੋ ਮਾੜੀ। ਖੋਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ,
ਸੋਨੂ, ਨਿਕਲ ਬਾਹਰ।
ਪ੍ਰੋਪਰਟੀ।
ਇਹਨੂੰ ਪ੍ਰੋਬਲਮ ਕੀ ਆ ਤੁਹਾਡੇ ਤੋਂ ਮੇਨ ਕਾਹਦੇ ਤੋਂ?
ਸੋਨੂ, ਨਿਕਲ ਬਾਹਰ।
ਇੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ, ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ ਪੀ ਕੇ, ਇਹੀ ਇਹੀ ਕੰਮ ਕਰਦੇ ਆ।
ਮਤਲਬ ਰੋਜ਼ ਕੌਣ ਮਾਰਦੀ ਰੋਜ਼?
ਮਾਰਦੀ।
ਅੱਛਾ, ਜਦੋਂ ਦਾ ਲੱਗੇ। ਮੈਨੂੰ ਪਤਾ ਤੁਹਾਨੂੰ ਘਬਰਾਉਣ ਦੀ ਨਹੀਂ ਕੋਈ ਵੀ ਲੋੜ, ਠੀਕ ਹੈ। ਅਸੀਂ ਤੁਹਾਡੇ ਨਾਲ ਵਾਂ, ਠੀਕ ਹੈ, ਹਰ ਪੱਖ ਤੋਂ ਜਿਵੇਂ ਵੀ ਹੈਗਾ ਵਾ। ਇੱਕ ਤੇ ਭਰਾ ਮੇਰਿਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿਹਨੂੰ ਮਰਜ਼ੀ, ਠੀਕ ਹੈ। ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਛ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਏਗਾ।
ਨਹੀਂ।
ਪ੍ਰੋਬਲਮ ਕੀ ਆ, ਮੈਨੂੰ ਇਹ ਦੱਸ ਮਾੜੀ ਜੀ। ਆ ਬਜ਼ੁਰਗ ਤੋਂ ਕੀ ਪ੍ਰੋਬਲਮ?
ਭਰਾ, ਮੇਰੀ ਪਲਸਤਰ ਲੱਥ ਰਿਹਾ।
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ ਹੈਂ।
ਮੰਮੀ ਭੇਜੇ ਵੀਡੀਓ ਵੀਡੀਓ।
ਦੂਜੇ ਨੂੰ ਹੈ ਉਹ ਹੈ।
ਇਹ ਸਾਡੇ ਕੋਲ ਹੀ ਰਹਿਣੀ, ਇਹ ਤੇ ਸਿਰਫ ਇੱਕ ਡਰਾਵਾ ਵਾ। ਵੇਖੋ ਜੀ, ਦਾਰੂ ਦੇ ਨਾਲ ਪੂਰਾ ਡੱਕੀ ਹੋਈ ਹੈ, ਠੀਕ ਹੈ।
ਵਧੀਆ, ਤੁਸੀਂ ਸਮਝਦਾਰ ਬੰਦੇ ਯਾਰ।
ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਪ ਹੀ ਵੇਖ ਲਓ ਤੁਸੀਂ ਕਿੱਦਾਂ ਡੱਕ ਹੋਈ ਦੀ ਹੈ।
ਨਹੀਂ, ਡਰਿੰਕ ਕੌਣ ਲਿਆ ਕੇ ਦਿੰਦਾ?
ਤੇ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਵਿਚਾਰੀ ਦੀ।
ਪਾਪਾ ਹੀ ਕਰਾ ਕੇ ਲਿਆਏ।
ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੀ ਨੂੰ?
ਮੈਨੂੰ ਲੱਗਦਾ ਖਰੇ ਮੈਂ ਜੰਮਣ ਤੋਂ ਪਹਿਲਾਂ ਪੀਂਦੇ।
ਪਹਿਲਾਂ ਦੀ ਪੀਂਦੀ ਹੈ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਨਹੀਂ ਬੱਚਿਆਂ ਦਾ ਕੋਈ।
ਟੀਚਰ ਹੈਗੀ ਹੈ।
ਵਾਹ ਭਰਾ ਮੇਰਿਆ, ਵਾਹ ਭਰਾ
ਇਹ ਟੀਚਰ ਵਾ?
ਨਹੀਂ, ਮੇਰੇ ਪਾਪਾ ਟੀਚਰ।
ਮੇਰਿਆ, ਵਾਹ ਭਰਾ ਮੇਰਿਆ, ਤੂੰ ਇਹ ਰਹਿ ਗਿਆ ਇਹਦੇ ਜੋਗਾ।
ਹਾਂ
ਉਹ ਵੀ ਪੀ ਕੇ ਆਏ ਆ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਣ
ਤੇ
ਨਹੀਂ ਭਰਾ,
ਮੰਮੀ ਵੀ ਤੇ ਲੈ ਕੇ ਚੱਲਦੇ।
ਪਹਿਲਾਂ ਸ਼ਰਮ ਨੂੰ ਚਾਹੀਦੀ ਆ।
ਇਹਦੇ ਜੋਗਾ ਰਹਿ ਗਿਆ, ਇਹਦੇ ਜੋਗਾ ਰਹਿ ਗਿਆ।
ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ
ਕਰਕੇ
ਮੈਂ ਡਾਕਟਰ ਹਾਂ, ਮੈਂ
ਬੰਦਾ ਵਾ।
ਕਰਦਾ।
ਡਾਕਟਰ ਹਾਂ, ਤੈਨੂੰ ਪਤਾ ਮੈਂ ਡਾਕਟਰ।
ਡਾਕਟਰ ਉਹ ਟੀਚਰ ਕਹਿੰਦਾ, ਟੀਚਰ ਕੌਣ
ਗੁਰਦੀਪ ਕੌਰ,
ਇਹ ਟੀਚਰ ਪਾਪਾ
ਹੈ?
ਟੀਚਰ ਫਾਦਰ
ਫਾਦਰ।
ਇਹ ਡਾਕਟਰ ਵਾ।
ਨਹੀਂ ਨਹੀਂ, ਉੱਦਾਂ ਹੀ ਕੋਈ ਕੋਰਸ ਕੀਤੇ ਦਾ ਮਾੜਾ
ਆ ਤੂੰ ਲੱਗੇ
ਮਿਸਤਰੀ ਪਾਰੀ ਨਾ ਕੰਮ ਤੇਰਾ।
ਆ ਸਾਰਿਆਂ ਨਾਲ ਹੀ, ਮਤਲਬ ਹੁਣ ਤੇ ਜਿਹੜਾ ਮਰਜ਼ੀ ਉਹਦਾ ਤੁਸੀਂ ਲੈ ਲਓ। ਹਾਂ, ਆ ਬੱਚੇ ਵਾਲਾ ਆਪਣੇ ਵਾਲਾ ਵੇਖ ਲਓ।
ਨਹੀਂ, ਕਿਉਂ? ਮੈਂ ਤੈਨੂੰ ਦੱਸਾਂ, ਤੈਨੂੰ ਦੱਸ, ਖਲੋ ਜਾ, ਰੁਕ ਜਾ। ਬੜਾ ਤੈਨੂੰ ਨਾ ਮਾਣ ਆ ਨਾ ਮਾਂ ਤੇ ਮੈਂ ਡਾਕਟਰ ਆ ਇੱਕ।
ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ, ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਡੇ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ 15,000 ਰੁਪਏ।
ਨੌਕਰੀ ਮਿਲੀ ਹੈ ਤਾਂ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ।
ਨਹੀਂ, ਕਿਉਂ ਨਹੀਂ ਲੈ ਲਈ?
ਜੀਣਾ ਹਰਾਮ ਤੁਸੀਂ ਕਰ ਦਿੱਤਾ ਵਾ ਉਹਦਾ।
15,000 ਰੁਪਇਆ ਨੌਕਰੀ ਦਾ ਮਿਲਿਆ ਇਹਨੂੰ।
ਬਜ਼ੁਰਗ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਉਹਦੀ, ਉਹ ਡਰਦੇ ਮਾਰਦੇ ਮਾਤਾ ਕੁਝ ਕਹਿੰਦੀ ਨਹੀਂ ਪਈ।
ਮਾਤਾ ਜੀ, ਆਹ ਮਾਤਾ ਜੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ, ਇੱਧਰ ਆ, ਇੱਧਰ ਆ, ਦੱਸਾਂ, ਇੱਧਰ ਆ।
ਕਿੱਥੇ ਜਾਂਦੀ ਹੈ? ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ?
ਯਾਰ ਇਹਨੇ ਡਰਿੰਕ ਕੀਤੀ ਤਾਂ
ਤੀਰਥ ਸਥਾਨ ਤੇ ਜਾਂਦੀ ਹੋਊਗੀ ਜਾਂ ਕਿੱਥੇ? ਬੁੱਢੇ ਬਾਰੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਦੀ ਆ, ਚੱਲ ਮੈਂ ਦੱਸਦੀ ਕਿੱਥੇ ਜਾਂਦੀ ਹੈ।
ਕੀਤੀ ਆ। ਚੁੱਪ ਕਰੋ, ਗਲਤ ਗੱਲ ਨਾ ਕਰਿਓ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ ਸ਼ਬਦਾਵਲੀ ਨਾ ਗਲਤ ਬੋਲਣ ਦੀ ਲੋੜ ਨਹੀਂ ਆ, ਠੀਕ
ਮੇਰੀ ਗੱਲ ਸੁਣ,
ਰਿਪੋਰਟ ਰਿਪਾਰਟ ਨਹੀਂ
ਹੈ?
ਮੈਂ
ਹੋਈ ਭਾਜੀ?
ਬਾਲ ਬੱਚੇ।
ਸਹੀ ਸ਼ਬਦ ਬੋਲਾਂਗੀ।
ਉਹ ਕੀਤੀ ਦੀ ਆ।
ਹਾਂ, ਕਿੱਥੇ ਜਾਂਦੀ ਹੈ?
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ? ਆਵੇ ਬਾਬਾ ਜੀ ਆਏ, ਬਾਬਾ ਜੀ ਆਏ, ਬਾਬਾ ਜੀ ਆਏ, ਗੁਰਬਚਨ।
ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ, ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ, ਠੀਕ ਹੈ?
ਫਿਰ ਉਥੇ
ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ, ਸਾਨੂੰ ਮਜਬੂਰ ਕਰ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ, ਪਰ ਜਿੱਥੇ ਬਜ਼ੁਰਗ ਮਾਤਾ ਵਾ, ਉਹ ਘੱਟੋ ਘੱਟ ਵੀ 70 75।
ਭਰਾ, ਕੈਮਰਾ ਸਾਹਮਣੇ ਲੱਗਾ, ਕੈਮਰਾ ਸਾਹਮਣੇ ਲੱਗਾ, ਤੈਨੂੰ
ਮੈਨੂੰ ਪਤਾ ਨਹੀਂ,
ਮੈਂ ਕੈਮਰਾ ਕਾਹਦਾ, ਤੁਹਾਡਾ ਸਾਰਾ
ਵੇਖਣ ਡਿਆ।
ਕੈਮਰੇ 'ਚ ਹੀ ਆ।
ਕੁਝ ਸਾਹਮਣੇ ਆ ਰਿਹਾ, ਕੈਮਰਾ ਵੇਖ ਕੇ ਤੇ ਆਏ ਆ
ਆਪੋ ਸਾਡਾ ਰਿਕਾਰਡ ਕੈਮਰੇ 'ਚ। ਇੱਕ ਜਥੇਬੰਦੀਆਂ ਭਾਜੀ ਹੋਰ ਵੀ ਹੋਣੀ ਆ, ਆਪਾਂ ਪਹਿਲਾਂ ਖਾਲਸੇ ਦੇ ਆਪਾਂ ਪਹਿਲਾਂ ਜਾਣਾ ਪਹਿਲਾਂ ਘਰ।
ਅਸੀਂ ਤਾਂ, ਬੰਦੇ ਸਾਡੇ ਡੱਕੇ ਪਏ ਆ ਆਪਾਂ ਉਹ ਚੀਜ਼ ਦੇ।
ਮੈਂ ਦੱਸਾਂ ਤੈਨੂੰ, ਇਹ ਦੌੜੀ ਜਾਂਦੀ ਆ ਉਹ।
ਹੁਣ ਤੂੰ ਕੁਛ ਨਹੀਂ ਦੱਸਣਾ, ਤੂੰ ਬਥੇਰਾ ਕੁਝ ਦੱਸ ਦਿੱਤਾ ਵਾ, ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ,
ਤੇ ਮੇਰੀ ਗੱਲ ਸੁਣੋ, ਹੁਣ ਕੁਝ ਨਹੀਂ ਆਪਾਂ ਬੋਲਣਾ।
ਡੰਗਰਾਂ ਦੀ ਮੰਡੀ ਥੱਲੇ ਦੌੜੀ ਜਾਂਦੀ ਆ।
ਜਿੱਥੇ ਮਰਜ਼ੀ ਜਾਵੇ। ਪਹਿਲੀ ਗੱਲ ਤੇ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ? ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ?
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, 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 ਇੱਕ ਮੀਸਣਾ ਅੰਦਰ ਵੜ ਗਿਆ ਤੇ ਮੈਂ ਖੜੀ ਆ ਸਾਹਮਣੇ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ ਆ, ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ। ਅਸੀਂ ਅੰਦਰੋਂ ਸਾਰਿਆਂ ਨੂੰ ਕਹਿ ਲਾਂਗੇ, ਕੋਈ ਨਹੀਂ, ਆਪੇ ਆ ਜਾਣੇ ਜਦੋਂ ਨੱਥ ਪੈ ਗਈ ਨਾ, ਜਦੋਂ ਨੱਥ ਪੈ
ਮੀਸਣਾ ਅੰਦਰ ਵੜ ਗਿਆ ਨਾ,
ਭਾਜੀ, ਫਾਦਰ ਸਾਹਿਬ ਨੂੰ ਮਾਰੋ ਆਵਾਜ਼।
ਗਈ।
ਫਾਦਰ ਸਾਹਿਬ ਨੂੰ ਬੁਲਾਓ ਮਾੜਾ ਜਿਹਾ, ਆਵਾਜ਼ ਮਾਰੋ ਯਾਰ।
ਹਾਂ, ਬੁਲਾ ਯਾਰ।
ਹੁਣ ਕਿ ਡਰਿੰਕ ਕਰਨੀ ਤੂੰ ਆਪ ਕਰਨ ਡਿਆ,
ਮੀਸਣਾ,
ਰੋਜ਼ ਦਿਹਾੜੀ ਦਾ ਕੰਜਰਖਾਨਾ ਪਾਇਆ ਉਹ ਤੁਸੀਂ।
ਇਹਨੂੰ ਕਰਵਾਉਣ ਡਿਆ।
ਲੈ ਕੇ ਆਇਆ ਯਾਰ ਬਾਹਰ।
ਮੀਸਣਾ ਅੰਦਰ ਵੜ।
ਕੀ ਹਾਲਾਤ ਤੁਸੀਂ ਕੀਤੇ ਮਾਤਾ ਦੇ ਨਾਲ ਹੈ ਤੁਸੀਂ, ਬਜ਼ੁਰਗ ਦੇ ਨਾਲ?
ਯਾਰ ਇੰਨਾ ਸੋਹਣਾ ਜਵਾਨ ਤੁਹਾਡਾ ਮੁੰਡਾ, ਉਹਦੀ ਉਹਨੇ ਵੀ ਕੱਲ ਨੂੰ ਬਾਹਰ ਮੂੰਹ ਕੱਢਣਾ ਯਾਰ ਭਾਜੀ।
ਨਹੀਂ ਨਹੀਂ,
ਕਿੱਡਾ ਵਧੀਆ ਮੁੰਡਾ ਵਾ ਹਨਾ।
ਆਹੋ।
ਇਹਨੂੰ ਬਜ਼ੁਰਗ ਕਹਿੰਦੇ ਹੋ? ਜਿਹੜੀ ਦੌੜੀ ਜਾਂਦੀ ਆ, ਜਿਹੜੀ
ਹੋਰ ਕੀ ਆ?
ਬੱਚਾ ਕਿੱਡਾ
ਦੌੜੀ ਜਾਂਦੀ,
ਹੋਰ ਕੀ ਆ?
ਨਾਈਸ ਆ।
ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਚਾਰ।
ਤੇ ਸੂਣ ਸਵਾਉਣੀ ਨਹੀਂ
ਲੈਣੇ ਨਹੀਂ ਸੂਟ।
ਸਵਾਣੇ ਉਹਨੇ ਸੂਟ ਤੇ ਸਵਾਣੇ ਹੀ ਦੱਸ।
ਹੈ, ਉਹਦਾ ਸਾਰਾ ਕੁਝ ਵਾ।